ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਘਰੇਲੂ ਮੱਝ ਦਿਖਾਉਣੀ ਆ, ਗੱਭਣ ਹੈ, ਸੂਣ ਨੂੰ ਰੈਡੀ ਆ। ਡਿਟੇਲ ਇਹਦੇ ਬਾਰੇ ਵੀਰ ਨੂੰ ਪੁੱਛਦੇ ਆ। ਆਓ ਅੱਗੇ ਕਰੀਏਗਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਵੀਰੇ ਮਨਪ੍ਰੀਤ ਦਾ, ਪਿੰਡ ਲੰਮਾ।
ਪਿੰਡ ਲੰਮੇ ਜੱਟਪੁਰੇ ਜਿਹਨੂੰ ਕਹਿੰਦੇ ਆ।
ਹਾਂਜੀ ਹਾਂਜੀ।
ਜ਼ਿਲ੍ਹਾ ਪੈ ਗਿਆ ਆਪਣਾ ਲੁਧਿਆਣਾ।
ਜ਼ਿਲ੍ਹਾ ਲੁਧਿਆਣਾ।
ਠੀਕ ਹੈ, ਤੇ ਜਗਰਾਉਂ ਤੋਂ ਕਿੰਨੀ ਦੂਰ ਹੈਗਾ ਪਿੰਡ ਇਹ?
ਜਗਰਾਉਂ ਤੋਂ ਵੀਰੇ 15 ਕਿਲੋਮੀਟਰ।
ਤੇ ਰਾਏਕੋਟ ਤੋਂ ਵੀ ਇੰਨਾ ਕੁ ਹੋਣਾ।
ਹਾਂਜੀ, ਇੰਨਾ ਕੁ ਰਹੇਗਾ।
ਲੰਮੇ ਜੱਟਪੁਰਾ।
ਹਾਂਜੀ।
ਤੇ ਮੋਬਾਈਲ ਨੰਬਰ ਬੋਲਿਓ ਆਪਣਾ।
99684 64135।
99684 64135।
ਹਾਂਜੀ।
ਜਿਹੜੀ ਆਪਾਂ ਅੱਜ ਮੱਝ ਦੇਖੀ ਜਾਂਦੇ ਆ, ਇਹ ਆਪਣੀ ਘਰ ਦੀ ਮੱਝ ਆ?
ਇਹ ਘਰ ਦੀ ਮੱਝ ਆ ਜੀ।
ਠੀਕ ਹੈ, ਕੈਸ ਦੁੱਧ ਪੀ ਲਿਆ ਆਪਾਂ ਇਹਦਾ?
ਇਹਦਾ ਤਿੰਨ।
ਹੁਣ ਚੌਥਾ ਸੂੰਦੀ ਆ।
ਚੌਥੇ ਵਾਸਤੇ ਤਿਆਰ ਆ।
ਠੀਕ ਹੈ, ਦਿਨ ਕਹਿ ਕੇ ਲੈਂਦੀ ਆ ਸੂਣ ਦੇ?
ਦਿਨ ਵੀਰੇ ਬਸ ਤਿਆਰੀ ਆ 3-4 ਦਿਨ ਚ।
3-4 ਕੁ ਦਿਨ ਸੂਣ ਚ ਬਾਕੀ।
ਹਾਂਜੀ।
ਠੀਕ ਹੈ, ਦੁੱਧ ਕਿੰਨਾ ਕੁ ਪਾ ਦਿੰਦੀ ਹੈ?
ਦੁੱਧ ਵੀਰੇ 16-17 ਕਿਲੋ ਚੋਇਆ ਹੋਇਆ ਸਾਡਾ।
16 ਕਿਲੋ ਤੋਂ ਪਾਰ ਦੁੱਧ ਆਪਣਾ ਤੀਜੇ ਸੂਏ ਚੋਇਆ ਵਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਕੱਦ ਕਾਠ ਚੰਗਾ ਤੇ ਥੋੜਾ ਜਿਹਾ ਮੰਨ ਕੇ ਥਣ ਜ਼ਰੂਰ ਜੋੜਦੀ ਹੈ ਹਨਾ।
ਹਾਂਜੀ ਹਾਂਜੀ।
ਤੇ ਚੋਣ ਪਸਮਾ ਧਾਰਾ ਧੁਰਾ ਦੀ?
ਚਵਾਈ ਪੂਰੀ ਇੱਕ ਨੰਬਰ ਆ ਵੀਰੇ, ਚਾਹੇ ਮਸ਼ੀਨ ਤੇ ਚੋਲੋ ਚਾਹੇ ਹੱਥੀਂ ਚੋਲੋ।
ਠੀਕ ਹੈ, ਆਪਾਂ ਮਸ਼ੀਨ ਵੀ ਲਾ ਲੈਂਦੇ ਇਹਦੇ।
ਹਾਂਜੀ।
ਮੰਨ ਲਾ ਸੀਲ ਠੰਡੀ ਆ ਪੂਰੀ ਵਧੀਆ।
ਪੂਰੀ ਜੀ।
ਠੀਕ ਹੈ, ਸੀਮਨ ਵਗੈਰਾ ਜ਼ਿਆਦਾ ਕੁਛ ਕਿਹੜਾ ਭਰਾਇਆ ਵਾ?
ਸੀਮਨ ਹਾਂਜੀ।
ਕਿਹੜਾ ਹੈ?
ਆਪਣੇ ਕੋਲ ਸਟ੍ਰੈਪ ਪਿਆ ਵਾ।
ਅੱਛਾ, ਉਹ ਆਪਾਂ ਦੱਸਦੇ ਹਾਂ ਕਿਹੜਾ ਲੱਗਿਆ ਵਾ। ਠੀਕ ਹੈ, ਤੇ ਕਿੰਨਾ ਕੁ ਲੰਬਾ ਟਾਈਮ ਦੁੱਧ ਦੇ ਦਿੰਦੀ ਹੈ?
ਦੁੱਧ ਤਾਂ ਵੀਰੇ ਗਾਈਆਂ ਨੂੰ ਛੱਡਣੀ ਪੈਂਦੀ ਆ ਆਪ ਹੀ।
ਲਗਭਗ ਕਿਆ ਕੁ ਮਹੀਨੇ ਹੋ ਗਏ ਟਰਾਈ ਕਰੀ ਨੂੰ?
ਇਹਨੂੰ ਚਾਰ।
4 ਕੁ ਮਹੀਨੇ ਪਹਿਲਾਂ ਛੱਡੀ ਆਪਾਂ।
ਹਾਂਜੀ।
ਠੀਕ ਹੈ, ਵਧੀਆ ਮੰਨ ਕੇ ਚਲੋ ਵੀ ਆਪ ਛੱਡਣੀ ਪੈਂਦੀ ਹੈ।
ਇਹ ਆਪ ਛੱਡਣੀ ਪੈਂਦੀ ਆ।
ਇਹ ਤਾਂ ਮੰਨ ਕੇ ਮਹੀਨਾ 2 ਮਹੀਨੇ ਦੁੱਧ ਹੋਰ ਦੇ ਸਕਦੀ ਸੀ।
ਹਾਂਜੀ ਹਾਂਜੀ।
ਠੀਕ ਹੈ, ਤੇ ਜਿਹੜੀ ਆਪਾਂ 16-17 ਕਿਲੋ ਲਈ ਕਰਦੇ, 16 ਕਿਲੋ ਦੁੱਧ ਤਕਰੀਬਨ ਆਪਣੇ ਦਾ ਚੋਇਆ ਵਾ।
ਹਾਂਜੀ।
ਤੇ ਚੋਣ ਚਵਾ ਧਾਰਾਂ ਦੇ ਇੱਕ ਨੰਬਰ ਆ।
ਇੱਕ ਨੰਬਰ ਆ ਜੀ।
ਤੇ ਦਿਨ ਹੁਣ ਸਹੀ ਜੇ ਕਹਿ ਕੱਢਦੀ ਆ ਜੇ?
ਦਿਨ ਤੁਹਾਡੇ ਸਾਹਮਣੇ ਹੀ ਵੱਧ ਤੋਂ ਵੱਧ 3 ਜਾਂ 4 ਦਿਨ ਲੈਣੇ।
ਠੀਕ ਹੈ, ਤੇ ਮੰਨ ਲਾ ਸੂਣ ਵੇਲੇ ਵਧੀਆ ਬਣਦੀ ਆ ਪੂਰੀ?
ਹਾਂਜੀ, ਪੂਰੀ ਵਧੀਆ।
ਠੀਕ ਹੈ, ਰੇਟ ਇਹਦਾ ਕੀ ਰਹੂਗਾ?
ਰੇਟ ਵੀਰੇ ਫੋਨ ਤੇ ਕਰਾਂਗੇ।
ਚੀਜ਼ ਦੇ ਹਿਸਾਬ ਨਾਲ ਜਾਇਜ਼ ਹੋਊਗਾ।
ਹਾਂਜੀ ਹਾਂਜੀ।
ਤੋਰਿਓ ਬਾਹਰ ਨੂੰ ਇਹਨੂੰ। ਸੋ ਵੀਰੋ, ਕੱਦ ਕਾਠ ਵਗੈਰਾ ਦੇਖੋ, ਮੈਂ ਇਹਦਾ ਚੰਗਾ ਪੂਰਾ ਰਾਜੀ ਸੰਮੀ ਪਲੀ ਵੀ, ਜਿੰਦ ਜਾਨ ਬਹੁਤ ਆ। ਤੇ ਲੇਵਾ ਵਗੈਰਾ ਦੇਖੋ ਬੈਕ ਸਾਈਡ ਤੋਂ ਬਿਲਕੁਲ ਸੂਣ ਨੂੰ ਲਾਉਣਾ, ਥੱਲੇ ਨਾ ਮਾਤਰ ਥਣ ਜੇ ਜ਼ਰੂਰ ਜੋੜਦੀ ਆ, ਥਣਾਂ ਦਾ ਝੁਕਾਅ ਜ਼ਰੂਰ ਅੱਗੇ ਨੂੰ ਆ, ਪਰ ਲੇਵੇ ਦੀ ਸਾਫ ਆ ਜਮਾ। ਲੇਵਾ ਪਿੱਛੋਂ ਨਾ ਹਵਾਨਾ ਤੇ ਕੱਦ ਵੱਢ ਦੇਖ ਕੇ ਮੈਂ ਇਹਦਾ ਪਤਾ ਲੱਗਦਾ ਕਿ 16-17 ਕਿਲੋ ਦੁੱਧ ਇਹਨੇ ਮੈਨੇ ਪਾਇਆ ਹੋਣਾ ਤੇ ਪਤਲੇ ਕੁੰਬੜੇ ਦੇ ਵਿੱਚ ਆ। ਸੋ ਸਿੰਗ ਮੂੰਹ ਮੱਥਾ ਦੇਖੋ ਤੇ ਥਣ ਲੇਵਾ ਦੇਖ ਸਕਦੇ ਤੁਹਾਡੇ ਸਾਹਮਣੇ ਆ, ਪੂਰਾ ਰਾਜੀ ਸਮਿਆ ਬਣਿਆ ਵਾ ਤੇ ਕੱਦ ਕਾਠ ਤੇ ਪਤਲੀ ਚਮੜੀ ਦੇ ਵਿੱਚ ਆ। ਤੇ ਨੰਬਰ ਬੋਲਿਓ ਬਾਈ ਜੀ ਦੁਬਾਰੇ ਆਪਣਾ।
99684 64135।
ਪਿੰਡ ਲੰਮੇ ਜੱਟਪੁਰਾ।
ਪਿੰਡ ਲੰਮਾ ਜੱਟਪੁਰਾ, ਚੀਮਾ ਰੋਡ ਤੇ ਘਰ ਆਪਣਾ।
ਠੀਕ ਹੈ, ਚੌਥਾ ਸੂਆ ਮੈਂਹ ਸੂੰਦੀ ਪਈ ਹੈ।
ਹਾਂਜੀ।
ਸੋ ਥਣ ਲੇਵਾ ਆਪਾਂ ਨੇੜੇ ਤੋਂ ਫਿਰ ਦਿਖਾ ਦਈਏ। ਸੋ ਕਿਸੇ ਵੀ ਵੀਰ ਦੇ ਮੱਝ ਪਸੰਦ ਹੋਵੇ, ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ ਵੀਡੀਓ।